ਮੇਰਾ ਉਸ ਘਰ ਵਿੱਚ ਨਵਾਂ-ਨਵਾਂ ਵਿਆਹ ਹੋਇਆ ਸੀ। ਮੈਂ ਬੜੇ ਸੁਪਨੇ ਲੈ ਕੇ ਉਸ ਘਰ ਵਿੱਚ ਆਈ ਸੀ, ਪਰ ਜਦੋਂ ਮੈਂ ਉੱਥੇ ਵਿਆਹ ਕੇ ਗਈ ਤੇ ਅਜੀਬ ਜਿਹੀ ਗੱਲ ਵੇਖੀ ਤਾਂ ਮੇਰਾ ਮਨ ਹੀ ਟੁੱਟ ਗਿਆ। ਮੇਰਾ ਘਰ ਵਾਲਾ ਸੰਜੀਵ, ਜੋ ਕਿ ਮੇਰੇ ਨਾਲੋਂ ਉਮਰ ਵਿੱਚ ਦੋ ਕੁ ਸਾਲ ਵੱਡਾ ਸੀ। ਮੇਰੇ ਘਰ ਦੇ ਕਹਿੰਦੇ, ਚੱਲ ਵਧੀਆ ਮੁੰਡਾ ਆ, ਇਹਨੂੰ ਸੰਭਾਲ ਲੂਗਾ, ਜੇ ਦੋਵੇਂ ਜਾਣੇ ਇੱਕੋ ਜਿਹੀ ਉਮਰ ਦੇ ਹੋਣ ਤਾਂ ਐਵੇਂ ਲੜੀ ਜਾਣਗੇ। ਮੈਂ ਸਮਝਦਾਰ ਸੀ, ਪਰ ਮੇਰੇ ਘਰਦਿਆਂ ਨੂੰ ਹਮੇਸ਼ਾ ਹੀ ਲੱਗਦਾ ਸੀ ਕਿ ਮੈਂ ਛੋਟੇ ਬੱਚਿਆਂ ਵਾਂਗ ਕਰਦੀ ਰਹਿੰਦੀ ਹਾਂ, ਕਿਉਂਕਿ ਪੇਕੇ ਘਰ ਮੈਂ ਬੜਾ ਇੱਦਾਂ ਹੀ ਕਰਦੀ ਰਹਿੰਦੀ ਸੀ, ਪਰ ਸਹੁਰੇ ਘਰ ਮੈਂ ਬੜੀ ਸਿਆਣੀ ਜਿਹੀ ਬਣ ਕੇ ਗਈ ਸੀ। ਮੈਨੂੰ ਪਤਾ ਸੀ ਕਿ ਉੱਥੇ ਜਾ ਕੇ ਮੈਨੂੰ ਸਾਰਾ ਕੰਮ ਆਪ ਹੀ ਕਰਨਾ ਪੈਣਾ। ਮੇਰਾ ਘਰ ਵਾਲਾ ਸੰਜੀਵ ਮੇਰੇ ਨਾਲੋਂ ਬਿਲਕੁਲ ਅਲੱਗ ਸੀ। ਮੈਂ ਸੋਚਦੀ ਸੀ ਕਿ ਉਹ ਮੇਰੇ ਵਾਂਗ ਹੋਊਗਾ, ਪਰ ਸਾਡੀ ਦੋਵਾਂ ਦੀ ਸੋਚਣੀ ਵਿੱਚ ਬੜਾ ਫਰਕ ਸੀ, ਜਿਸ ਕਰਕੇ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਦਾ ਸੀ, ਕਿਉਂਕਿ ਉਹ ਹਰ ਚੀਜ਼ ਬਾਰੇ ਕੁਝ ਹੋਰ ਸੋਚਦਾ ਸੀ ਅਤੇ ਮੈਂ ਕੁਝ ਹੋਰ ਸੋਚਦੀ ਸੀ, ਜਿਸ ਕਰਕੇ ਸਾਡੀ ਦੋਵਾਂ ਦੀ ਸੋਚ ਘੱਟ ਹੀ ਮਿਲਦੀ ਸੀ। ਮੈਂ ਉਹਨੂੰ ਘੁੰਮਣ ਫਿਰਨ ਲਈ ਕਹਿੰਦੀ ਸੀ ਤਾਂ ਉਹ ਕਹਿ ਦਿੰਦਾ ਸੀ ਕਿ ਕੀ ਫਾਇਦਾ ਐਵੇਂ ਤੁਰੇ ਫਿਰੋ। ਉਹਨੂੰ ਘੁੰਮਣ ਫਿਰਨ ਦਾ ਸ਼ੌਂਕ ਬਹੁਤ ਘੱਟ ਸੀ, ਜ਼ਿਆਦਾ ਟਾਈਮ ਉਹ ਫੋਨ ਵਿੱਚ ਹੀ ਲੱਗਾ ਰਹਿੰਦਾ ਸੀ, ਉਹ PUBG ਖੇਡਦਾ ਰਹਿੰਦਾ ਸੀ। ਮੈਨੂੰ ਉਹਦੇ 'ਤੇ ਬੜਾ ਗੁੱਸਾ ਆਉਂਦਾ ਸੀ। ਮੈਂ ਉਹਨੂੰ ਕਈ ਵਾਰ ਕਿਹਾ ਸੀ ਕਿ ਤੁਹਾਨੂੰ ਮੇਰੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ, ਪਰ ਉਹ ਮੇਰੀ ਗੱਲ ਨਹੀਂ ਸੁਣਦਾ ਸੀ। ਇਸ ਬਾਰੇ ਮੈਂ ਆਪਣੀ ਸੱਸ ਨਾਲ ਵੀ ਗੱਲ ਕੀਤੀ ਸੀ, ਪਰ ਮੇਰੀ ਸੱਸ ਵੀ ਕਦੋਂ ਚਾਹੁੰਦੀ ਸੀ ਕਿ ਮੈਂ ਘੁੰਮਾਂ ਫਿਰਾਂ। ਮੇਰੀ ਸੱਸ ਤਾਂ ਬਸ ਚਾਹੁੰਦੀ ਸੀ ਕਿ ਮੈਂ ਸਾਰਾ ਦਿਨ ਘਰ ਦੇ ਕੰਮ ਕਰਦੀ ਰਹਾਂ। ਇੱਕ ਦਿਨ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਆ, ਪਰ ਸੰਜੀਵ ਮੇਰੇ ਨਾਲ ਕਿਤੇ ਨਹੀਂ ਜਾਂਦੇ। ਤਾਂ ਮੇਰੀ ਸੱਸ ਕਹਿਣ ਲੱਗੀ, ਲੈ ਘੁੰਮਣ ਫਿਰਨ ਨੂੰ ਕੀ ਆ, ਤੇਰਾ ਸਹੁਰਾ ਕਿਹੜਾ ਮੈਨੂੰ ਘੁਮਾਉਣ ਲੈ ਕੇ ਗਿਆ ਸੀ, ਉਹ ਵੀ ਤਾਂ ਇੱਦਾਂ ਦਾ ਹੀ ਸੀ। ਨਾਲੇ ਵਿਆਹ ਤੋਂ ਬਾਅਦ ਆਪਣੇ ਘਰ ਬਾਰੇ ਸੋਚੀਦਾ, ਆਪਣਾ ਸਹੁਰਾ ਘਰ ਸੰਭਾਲੀਦਾ, ਤੂੰ ਬਥੇਰਾ ਉੱਥੇ ਘੁੰਮ ਫਿਰ ਆਈ, ਹੁਣ ਇੱਥੇ ਬਸ ਆਪਣਾ ਘਰ ਸਾਂਭ, ਆਪਣੇ ਕੰਮ ਵੱਲ ਧਿਆਨ ਦੇ, ਆਪਣੀ ਜ਼ਿੰਮੇਵਾਰੀ ਚੁੱਕ। ਉਹਦੀ ਗੱਲ ਸੁਣ ਕੇ ਮੈਨੂੰ ਹੋਰ ਗੁੱਸਾ ਆ ਗਿਆ। ਮੈਂ ਆਪਣੇ ਆਪ 'ਚ ਸੋਚ ਰਹੀ ਸੀ ਕਿ ਤੂੰ ਆਪਣੇ ਸੁਪਨੇ ਕਦੋਂ ਪੂਰੇ ਕਰਨੇ ਆ। ਜਦੋਂ ਪੇਕੇ ਘਰ ਹੁੰਦੀ ਸੀ ਤਾਂ ਮਾਂ ਪਿਓ ਕਹਿ ਦਿੰਦੇ ਸੀ, ਤੂੰ ਸਾਡੇ ਸਿਰ ਜ਼ਿੰਮੇਵਾਰੀ ਆ, ਪੁੱਤ ਆਪਣੇ ਸਹੁਰੇ ਘਰ ਜਾ ਕੇ ਆਪਣੇ ਸਾਰੇ ਚਾਅ ਲਾਡ ਪੂਰੇ ਕਰ ਲਵੀਂ। ਹੁਣ ਮੈਂ ਇਹ ਸੋਚ ਰਹੀ ਸੀ ਕਿ ਕੁੜੀਆਂ ਦੇ ਚਾਅ ਲਾਡ ਕਿੱਥੇ ਪੂਰੇ ਹੋਣੇ ਆ। ਬੇਸ਼ੱਕ ਮੇਰੇ ਮਾਂ ਪਿਓ ਮੈਨੂੰ ਬੜਾ ਪਿਆਰ ਕਰਦੇ ਸੀ, ਪਰ ਉੱਥੇ ਵੀ ਮੈਂ ਜ਼ਿਆਦਾ ਘੁੰਮੀ ਫਿਰੀ ਨਹੀਂ, ਕਿਉਂਕਿ ਮੰਮੀ ਡੈਡੀ ਇਹੀ ਕਹਿੰਦੇ ਸੀ ਕਿ ਲੋਕ ਕੋਈ ਗੱਲ ਨਾ ਬਣਾ ਦੇਣ, ਇਸ ਕਰਕੇ ਜ਼ਿਆਦਾ ਕਿਤੇ ਜਾਣ ਨਹੀਂ ਦਿੰਦੇ ਸੀ। ਇੱਕ ਮੇਰਾ ਭਰਾ ਮੇਰੇ ਨਾਲੋਂ ਵੱਡਾ ਸੀ, ਉਹ ਮੇਰੇ 'ਤੇ ਬੜੀ ਸਖਤਾਈ ਜਿਹੀ ਰੱਖਦਾ ਸੀ। ਸੋਚਿਆ ਸੀ ਵਿਆਹ ਤੋਂ ਬਾਅਦ ਸਾਰੇ ਸੁਪਨੇ ਪੂਰੇ ਕਰੂੰਗੀ, ਪਰ ਇੱਧਰ ਘਰ ਵਾਲਾ ਇੱਦਾਂ ਦਾ ਮਿਲ ਗਿਆ ਸੀ ਜੋ ਮੇਰੀ ਕੇਅਰ ਹੀ ਨਹੀਂ ਕਰਦਾ ਸੀ। ਸਾਰਾ ਦਿਨ ਫੋਨ 'ਤੇ ਲੱਗਾ ਰਹਿੰਦਾ ਸੀ, ਕੋਈ ਗੱਲ ਵੀ ਨਹੀਂ ਮੰਨਦਾ ਸੀ। ਜੇ ਕਿਤੇ ਸ਼ਹਿਰ ਕੋਈ ਚੀਜ਼ ਲੈਣ ਜਾਣਾ ਹੁੰਦਾ ਸੀ ਤਾਂ ਵੀ ਮਸਾਂ ਹੀ ਧੱਕੇ ਧੁੱਕੇ ਨਾਲ ਜਾਂਦਾ ਸੀ, ਜਿਸ ਕਰਕੇ ਆਪਣੀ ਲਾਈਫ ਤੋਂ ਮੈਂ ਖੁਸ਼ ਨਹੀਂ ਸੀ। ਮੇਰਾ ਘਰ ਵਾਲਾ ਤਾਂ ਮੇਰੇ ਨੇੜੇ ਉਦੋਂ ਲੱਗਦਾ ਸੀ ਜਦੋਂ ਉਹਦਾ ਆਪਣਾ ਦਿਲ ਕਰਦਾ ਸੀ। ਮੇਰੀ ਫੀਲਿੰਗ ਨਾਲ ਉਹਨੂੰ ਕੋਈ ਮਤਲਬ ਨਹੀਂ ਸੀ। ਉਹ ਬਸ ਆਪਣਾ ਕੰਮ ਪੂਰਾ ਕਰਕੇ ਸਾਈਡ 'ਤੇ ਹੋ ਕੇ ਸੌਂ ਜਾਂਦਾ ਸੀ ਜਾਂ ਫਿਰ ਅੱਧੀ ਅੱਧੀ ਰਾਤ ਤੱਕ PUBG ਖੇਡਦਾ ਰਹਿੰਦਾ ਸੀ। ਮੈਨੂੰ ਬੜਾ ਗੁੱਸਾ ਆਉਂਦਾ ਸੀ ਕਈ ਵਾਰ ਤਾਂ ਮੈਂ ਇਕੱਲੀ ਬੈਠ ਕੇ ਬੜਾ ਰੋਂਦੀ ਸੀ, ਸੋਚਦੀ ਸੀ ਸਹੁਰੇ ਘਰ ਜਾ ਕੇ ਐਸ਼ ਕਰੂੰਗੀ, ਆਪਣੇ ਸਾਰੇ ਸੁਪਨੇ ਪੂਰੇ ਕਰੂੰਗੀ, ਪਰ ਸਹੁਰੇ ਘਰ ਜਾ ਕੇ ਤਾਂ ਮੇਰਾ ਕੋਈ ਵੀ ਸੁਪਨਾ ਪੂਰਾ ਨਹੀਂ ਹੋ ਰਿਹਾ ਸੀ। ਮੇਰੀ ਸੱਸ ਨੂੰ ਸਾਰਾ ਦਿਨ ਕੰਮ ਦਾ ਲੱਗਾ ਰਹਿੰਦਾ ਸੀ ਤੇ ਮੇਰੇ ਘਰ ਵਾਲੇ ਨੂੰ ਸਾਰਾ ਦਿਨ ਫੋਨ ਦਾ ਲੱਗਾ ਰਹਿੰਦਾ ਸੀ। ਮੇਰਾ ਘਰ ਵਾਲਾ ਤਾਂ ਖੇਤੀ ਕਰਦਾ ਸੀ, ਮਸਾਂ ਹੀ ਉਹ ਉੱਠ ਕੇ ਕੋਈ ਕੰਮ ਕਰਦਾ ਸੀ, ਨਹੀਂ ਤਾਂ ਉਹ ਸਾਰਾ ਦਿਨ ਫੋਨ 'ਚ ਹੀ ਵੜਿਆ ਰਹਿੰਦਾ ਸੀ। ਜਦੋਂ ਵੀ ਉਹਦੇ ਨਾਲ ਕੋਈ ਗੱਲ ਕਰਦੀ ਸੀ ਤਾਂ ਉਹਦਾ ਧਿਆਨ ਫੋਨ ਵਿੱਚ ਹੀ ਹੁੰਦਾ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਗੱਲ ਵੀ ਨਹੀਂ ਸੁਣਦੇ ਹੋ। ਕਹਿ ਦਿੰਦਾ ਸੀ, ਸੁਣਦਾ ਆ, ਦੱਸ ਤੂੰ ਕੀ ਕਹਿੰਦੀ ਆ। ਮਤਲਬ ਚੰਗੀ ਤਰ੍ਹਾਂ ਮੇਰੀ ਗੱਲ ਨਹੀਂ ਸੁਣਦਾ ਸੀ, ਜਿਸ ਕਰਕੇ ਮੈਂ ਬੜੀ ਪਰੇਸ਼ਾਨ ਰਹਿੰਦੀ ਸੀ। ਕਦੇ-ਕਦੇ ਤਾਂ ਮੈਂ ਇੰਨੀ ਕੁ ਟੈਨਸ਼ਨ ਲੈ ਲੈਂਦੀ ਸੀ ਕਿ ਮੈਨੂੰ ਲੱਗਦਾ ਸੀ ਮੈਂ ਡਿਪਰੈਸ਼ਨ ਦੀ ਮਰੀਜ਼ ਹੋ ਜਾਊਂਗੀ। ਇੱਕ ਦਿਨ ਮੈਂ ਇਹ ਗੱਲ ਆਪਣੇ ਪੇਕੇ ਜਾ ਕੇ ਆਪਣੀ ਮੰਮੀ ਨਾਲ ਕੀਤੀ। ਮੰਮੀ ਕਹਿਣ ਲੱਗੀ, ਪੁੱਤ ਨਵਾਂ ਜ਼ਮਾਨਾ ਆ, ਅੱਜ ਕੱਲ੍ਹ ਦੇ ਮੁੰਡੇ ਇੱਦਾਂ ਦੇ ਹੀ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਠੀਕ ਹੋ ਜਾਊਗਾ, ਤੂੰ ਪਿਆਰ ਨਾਲ ਸਮਝਾਇਆ ਕਰ। ਪਰ ਮੰਮੀ ਨੂੰ ਕੀ ਪਤਾ ਸੀ ਕਿ ਉਹ ਸਮਝਣ ਵਾਲਾ ਹੈ ਹੀ ਨਹੀਂ, ਉਹ ਤਾਂ ਬਸ ਆਪਣੀ ਮਰਜ਼ੀ ਕਰਦਾ ਸੀ। ਮੈਂ ਵੀ ਹੁਣ ਉਸ ਤਰ੍ਹਾਂ ਦੀ ਹੀ ਹੁੰਦੀ ਜਾਂਦੀ ਸੀ। ਕਦੇ-ਕਦੇ ਤਾਂ ਜ਼ਿਆਦਾ ਟੈਨਸ਼ਨ ਹੋ ਜਾਂਦੀ ਸੀ, ਪਰ ਫਿਰ ਹੁਣ ਕਰ ਵੀ ਕੀ ਸਕਦੀ ਸੀ। ਬਸ ਇਹੀ ਉਡੀਕ ਵਿੱਚ ਰਹਿੰਦੀ ਸੀ ਕਿ ਚੱਲ ਕਦੇ ਨਾ ਕਦੇ ਤਾਂ ਉਹ ਠੀਕ ਹੋ ਜਾਊਗਾ, ਕਦੇ ਨਾ ਕਦੇ ਤਾਂ ਮੇਰੀ ਗੱਲ ਸਮਝੂਗਾ। ਸ਼ਾਮ ਨੂੰ ਕਦੇ-ਕਦੇ ਉਹ ਪੈਗ ਵੀ ਲਾ ਲੈਂਦਾ ਸੀ। ਜ਼ਿਆਦਾ ਪੀਣ ਦਾ ਆਦੀ ਤਾਂ ਹੈ ਨਹੀਂ ਸੀ, ਪਰ ਕਦੇ-ਕਦੇ ਲਾ ਲੈਂਦਾ ਸੀ। ਇਸ ਵਿੱਚ ਵੀ ਮੇਰੇ ਸਹੁਰਿਆਂ ਦਾ ਹੀ ਕਸੂਰ ਸੀ, ਕਿਉਂਕਿ ਮੇਰਾ ਸਹੁਰਾ ਖੁਦ ਮੇਰੇ ਘਰ ਵਾਲੇ ਨਾਲ ਬੈਠ ਕੇ ਪੀਂਦਾ ਸੀ, ਜਿਸ ਕਰਕੇ ਮੇਰੇ ਘਰ ਵਾਲੇ ਦੀ ਇਹ ਆਦਤ ਬਣੀ ਹੋਈ ਸੀ। ਸ਼ਰਾਬ ਪੱਖੋਂ ਵੀ ਜਦੋਂ ਉਹਨੂੰ ਮੈਂ ਰੋਕਦੀ ਸੀ ਤਾਂ ਉਹ ਮੈਨੂੰ ਕਹਿ ਦਿੰਦਾ ਸੀ, ਤੂੰ ਜ਼ਿਆਦਾ ਨਾ ਬਕਵਾਸ ਕਰਿਆ ਕਰ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਇੱਕ ਦਿਨ ਮੇਰੇ ਘਰ ਵਾਲੇ ਦੀ ਭੂਆ ਦਾ ਮੁੰਡਾ ਸਾਡੇ ਘਰ ਰਹਿਣ ਲਈ ਆਇਆ। ਉਹਨੇ ਬੀ ਏ ਦੇ ਪੇਪਰ ਦਿੱਤੇ ਹੋਏ ਸੀ। ਉਹ ਸਾਡੇ ਘਰ ਰਹਿਣ ਲਈ ਆਇਆ, ਬੜਾ ਸੋਹਣਾ ਸੁਨੱਖਾ ਸੀ। ਮੈਂ ਉਹਨੂੰ ਕਿਹਾ ਕਿ ਤੈਨੂੰ ਤਾਂ ਕਾਲਜ ਵਿੱਚ ਬੜੀਆਂ ਕੁੜੀਆਂ ਮਿਲਦੀਆਂ ਹੋਣਗੀਆਂ, ਤੇਰੀਆਂ ਤਾਂ ਬੜੀਆਂ ਗਰਲਫਰੈਂਡਾਂ ਹੋਣਗੀਆਂ। ਉਹ ਕਹਿਣ ਲੱਗਾ, ਭਾਬੀ ਮੈਂ ਉੱਥੇ ਪੜ੍ਹਾਈ ਕਰਨ ਜਾਂਦਾ, ਗਰਲਫਰੈਂਡ ਥੋੜ੍ਹੀ ਬਣਾਉਣ ਜਾਂਦਾ। ਮੈਂ ਕਿਹਾ, ਮੈਨੂੰ ਸਭ ਪਤਾ ਆ। ਕਹਿਣ ਲੱਗਾ, ਭਾਬੀ ਨਹੀਂ, ਅਜੇ ਤੱਕ ਮੇਰੀ ਕੋਈ ਗਰਲਫਰੈਂਡ ਨਹੀਂ ਹੈਗੀ। ਮੈਂ ਉਹਨੂੰ ਕਿਹਾ ਕਿ ਇੰਨਾ ਸੋਹਣਾ ਮੁੰਡਾ ਹੋਵੇ ਤੇ ਗਰਲਫਰੈਂਡ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਉਹ ਕਹਿਣ ਲੱਗਿਆ, ਕਿਉਂ ਨਹੀਂ ਹੋ ਸਕਦਾ, ਹੋ ਸਕਦਾ ਮੇਰੀ ਕੋਈ ਗਰਲਫਰੈਂਡ ਬਣਨ ਲਈ ਤਿਆਰ ਨਾ ਹੋਵੇ। ਮੈਂ ਉਹਨੂੰ ਮਜ਼ਾਕ ਕਰਦੇ ਕਿਹਾ, ਅੱਛਾ ਜੀ, ਤੇਰੀ ਗਰਲਫਰੈਂਡ ਹੈ ਨਹੀਂ ਤਾਂ ਮੈਂ ਬਣ ਜਾਂਦੀ ਹਾਂ। ਉਹ ਹੱਸਣ ਲੱਗਾ, ਕਹਿਣ ਲੱਗਾ, ਭਾਬੀ ਤੁਸੀਂ ਵੀ ਸਿਰਾ ਹੀ ਲਾਉਂਦੇ ਹੋ, ਮਜ਼ਾਕ ਵੀ ਤੁਸੀਂ ਬਹੁਤ ਵਧੀਆ ਕਰਦੇ ਹੋ। ਮੈਂ ਕਿਹਾ, ਇੱਦਾਂ ਹੀ ਆ ਫਿਰ। ਜਦੋਂ ਮੇਰਾ ਘਰ ਵਾਲਾ ਸਾਡੇ ਕੋਲ ਬੈਠ ਕੇ ਫੋਨ ਵੇਖ ਰਿਹਾ ਸੀ, ਉਦੋਂ ਵੀ ਅਸੀਂ ਦੋਵੇਂ ਗੱਲਾਂ ਕਰਕੇ ਮਜ਼ਾਕ ਕਰੀ ਜਾਂਦੇ ਸੀ, ਪਰ ਮੇਰੇ ਘਰ ਵਾਲੇ ਦਾ ਧਿਆਨ ਬਿਲਕੁਲ ਵੀ ਸਾਡੇ ਵਿੱਚ ਨਹੀਂ ਸੀ। ਮੈਂ ਉਹਨੂੰ ਦੱਸਿਆ ਕਿ ਦੇਖ ਲਾ, ਮੇਰਾ ਘਰ ਵਾਲਾ ਤਾਂ ਸਾਰਾ ਦਿਨ ਫੋਨ 'ਚ ਲੱਗਿਆ ਰਹਿੰਦਾ। ਉਹ ਕਹਿਣ ਲੱਗਿਆ, ਭਾਬੀ ਜਿਹਨੂੰ ਆ PUBG ਦੀ ਲਤ ਲੱਗ ਗਈ, ਉਹ ਤਾਂ ਬਸ ਇੱਦਾਂ ਹੀ ਕਰਦਾ। ਮੈਂ ਉਹਨੂੰ ਕਿਹਾ ਕਿ ਇੰਨੀ ਵੀ ਕਾਹਦੀ ਲਤ ਲੱਗਣੀ ਚਾਹੀਦੀ ਬੰਦੇ ਨੂੰ। ਉਹ ਕਹਿਣ ਲੱਗਾ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਹਟ ਜੂਗਾ। ਮੈਂ ਤਾਂ ਕਦੇ PUBG ਨਹੀਂ ਖੇਡੀ, ਮੈਨੂੰ ਤਾਂ ਮੇਰੇ ਡੈਡੀ ਨੇ ਕਦੇ PUBG ਖੇਡਣ ਨਹੀਂ ਦਿੱਤੀ।
ਮੈਂ ਕਿਹਾ, ਚੰਗਾ ਹੋਇਆ ਤੂੰ ਨਹੀਂ ਖੇਡਣ ਲੱਗਿਆ, ਨਹੀਂ ਤਾਂ ਤੈਨੂੰ ਵੀ ਇਹੀ ਆਦਤ ਪੈ ਜਾਣੀ ਸੀ, ਤੇਰੀ ਘਰ ਵਾਲੀ ਵੀ ਮੇਰੇ ਵਾਂਗ ਦੁਖੀ ਹੋਣੀ ਸੀ। ਮੇਰਾ ਘਰ ਵਾਲਾ ਗੁੱਸੇ ਵਿੱਚ ਆ ਗਿਆ, ਕਹਿਣ ਲੱਗਿਆ, ਅੱਛਾ ਤੂੰ ਮੇਰੇ ਕੋਲੋਂ ਦੁਖੀ ਆ, ਕਾਹਦੇ ਕਰਕੇ ਦੁਖੀ ਆ, ਤੈਨੂੰ ਹਰੇਕ ਚੀਜ਼ ਮਿਲਦੀ ਆ। ਮੈਂ ਕਿਹਾ, ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦੀ ਸੀ। ਮੈਂ ਤਾਂ ਇੰਨਾ ਡਰਦੀ ਸੀ ਆਪਣੇ ਘਰ ਵਾਲੇ ਤੋਂ ਕਿ ਮੈਂ ਤਾਂ ਉਹਨੂੰ ਇਹ ਗੱਲ ਮਜ਼ਾਕ ਵਿੱਚ ਟਾਲ ਦਿੱਤੀ। ਮੇਰਾ ਦਿਓਰ ਜੋ ਮੇਰੇ ਘਰ ਵਾਲੇ ਦੀ ਭੂਆ ਦਾ ਮੁੰਡਾ ਸੀ, ਉਹ ਵੀ ਥੋੜ੍ਹਾ ਡਰ ਜਿਹਾ ਗਿਆ। ਜਾਂ ਜਦੋਂ ਮੇਰਾ ਘਰ ਵਾਲਾ ਗੁੱਸੇ ਵਿੱਚ ਬੋਲਿਆ, ਉਹ ਉੱਠ ਕੇ ਸਾਡੇ ਕਮਰੇ ਵਿੱਚੋਂ ਚਲਾ ਗਿਆ। ਉਹਨੂੰ ਲੱਗਾ ਕਿ ਮੇਰੇ ਕਰਕੇ ਇਹਨਾਂ ਵਿੱਚ ਲੜਾਈ ਨਾ ਪੈ ਜਾਵੇ, ਪਰ ਅਸੀਂ ਦੋਵੇਂ ਤਾਂ ਮਜ਼ਾਕ ਕਰ ਰਹੇ ਸੀ। ਪਰ ਮੇਰਾ ਘਰ ਵਾਲਾ ਜ਼ਿਆਦਾ ਗੁੱਸੇ ਵਾਲਾ ਸੀ, ਉਹ ਮਾੜੀ ਜਿਹੀ ਗੱਲ 'ਤੇ ਗੁੱਸੇ ਹੋ ਜਾਂਦਾ ਸੀ। ਇਸ ਕਰਕੇ ਮੈਨੂੰ ਉਹਦੇ ਤੋਂ ਬੜਾ ਡਰ ਲੱਗਦਾ ਸੀ। ਮੈਂ ਉਹਦੇ ਸਾਹਮਣੇ ਕਦੇ ਵੀ ਇੱਦਾਂ ਦੀ ਗੱਲ ਨਹੀਂ ਕਰਦੀ ਸੀ। ਮੇਰਾ ਦਿਓਰ ਦੂਜੇ ਕਮਰੇ ਵਿੱਚ ਚਲਾ ਗਿਆ ਤਾਂ ਮੈਂ ਉਹਦੇ ਪਿੱਛੇ ਚਲੀ ਗਈ। ਮੈਂ ਉਹਨੂੰ ਕਿਹਾ ਕਿ ਤੂੰ ਐਵੇਂ ਗੁੱਸਾ ਨਾ ਕਰ ਜਾਵੀਂ। ਉਹ ਕਹਿਣ ਲੱਗਿਆ, ਮੈਨੂੰ ਪਤਾ ਵੀਰੇ ਦੇ ਸੁਭਾਅ ਦਾ, ਮੈਂ ਤਾਂ ਵੈਸੇ ਹੀ ਉੱਠ ਕੇ ਆ ਗਿਆ ਸੀ ਕਿ ਉਹਨੂੰ ਜ਼ਿਆਦਾ ਗੁੱਸਾ ਨਾ ਆਊਗਾ। ਉਹ ਸਾਡੇ ਘਰ ਕਾਫੀ ਟਾਈਮ ਲਈ ਰਹਿਣ ਆਇਆ ਸੀ। ਇੱਕ ਦਿਨ ਉਹ ਕਹਿਣ ਲੱਗਾ ਕਿ ਮੈਂ ਤਾਂ ਇੱਥੇ ਬੜਾ ਬੋਰ ਹੋ ਰਿਹਾ, ਮੈਂ ਤਾਂ ਆਪਣੇ ਦੋਸਤਾਂ ਨਾਲ ਘੁੰਮਣ ਜਾਣਾ ਆ। ਮੈਂ ਕਿਹਾ, ਨਹੀਂ ਨਹੀਂ, ਤੂੰ ਇੱਥੇ ਰਹਿ, ਤੇਰੇ ਨਾਲ ਮੇਰਾ ਬੜਾ ਦਿਲ ਲੱਗਾ ਹੋਇਆ, ਪਲੀਜ਼ ਤੂੰ ਜਾਈਂ ਨਾ। ਉਹ ਕਹਿਣ ਲੱਗਿਆ, ਠੀਕ ਆ। ਉਹਦੇ ਨਾਲ ਮੇਰਾ ਬੜਾ ਮਨ ਲੱਗਦਾ ਸੀ ਕਿਉਂਕਿ ਉਹ ਮੇਰੇ ਨਾਲ ਬੜੀਆਂ ਗੱਲਾਂ ਬਾਤਾਂ ਕਰ ਲੈਂਦਾ ਸੀ ਅਤੇ ਮੇਰੇ ਨਾਲ ਕਦੇ ਕਦੇ ਗੇਮ ਵਗੈਰਾ ਵੀ ਖੇਡ ਲੈਂਦਾ ਸੀ। ਇੱਕ ਦਿਨ ਅਸੀਂ ਦੋਵੇਂ ਤਾਸ਼ ਖੇਡਣ ਲੱਗੇ। ਮੇਰਾ ਘਰ ਵਾਲਾ ਕਹਿਣ ਲੱਗਿਆ, ਤੁਸੀਂ ਦੋਵੇਂ ਜਵਾਕ ਹੋ ਜੋ ਤਾਸ਼ ਖੇਡ ਰਹੇ ਹੋ, ਮਰਦਾਂ ਵਾਲੀ ਖੇਡ ਤਾਂ PUBG ਆ। ਮੈਂ ਕਿਹਾ, ਤੂੰ ਹੀ ਖੇਡ PUBG, ਇਹਨੇ ਨਹੀਂ ਖੇਡਣੀ PUBG। ਇਸ ਤਰ੍ਹਾਂ ਉਹ ਸਾਡੇ ਨਾਲ ਕਾਫੀ ਵਾਰ ਗੁੱਸੇ ਹੋ ਜਾਂਦਾ ਸੀ। ਮੇਰਾ ਦਿਓਰ, ਉਹਦਾ ਨਾਮ ਹੈਪੀ ਸੀ। ਮੈਂ ਉਹਨੂੰ ਕਿਹਾ ਕਿ ਹੈਪੀ, ਸੱਚੀ ਮੈਂ ਤਾਂ ਜ਼ਿੰਦਗੀ ਤੋਂ ਤੰਗ ਆ ਗਈ ਹਾਂ, ਤੇਰਾ ਭਰਾ ਤਾਂ ਮੈਨੂੰ ਕਿਤੇ ਵੀ ਨਹੀਂ ਲੈ ਕੇ ਜਾਂਦਾ, ਤੂੰ ਹੀ ਮੈਨੂੰ ਕਿਤੇ ਘੁਮਾ ਲਿਆ। ਉਹ ਹੱਸਣ ਲੱਗਿਆ, ਕਹਿਣ ਲੱਗਿਆ, ਭਾਬੀ ਲੋਕ ਕੀ ਕਹਿਣਗੇ ਕਿ ਆਪਣੀ ਭਾਬੀ ਨੂੰ ਲਈ ਫਿਰਦਾ ਆ। ਮੈਂ ਕਿਹਾ, ਕੁਝ ਨਹੀਂ ਹੁੰਦਾ। ਉਹ ਕਹਿਣ ਲੱਗਿਆ, ਵੀਰੇ ਦੀ ਪਰਮਿਸ਼ਨ ਲੈ ਲਾ, ਤੁਹਾਨੂੰ ਘੁਮਾ ਲਿਆਉਂਦੇ ਹਾਂ। ਮੈਂ ਉਹਨੂੰ ਕਿਹਾ, ਹੋਰ ਤਾਂ ਕਿੱਥੇ ਜਾਣਾ ਘੁੰਮਣ, ਆਪਾਂ ਸ਼ਹਿਰ ਹੀ ਘੁੰਮ ਆਉਂਦੇ ਹਾਂ। ਉਹ ਕਹਿਣ ਲੱਗਿਆ, ਫਿਰ ਤੁਸੀਂ ਵੀਰੇ ਨੂੰ ਪੁੱਛ ਲਓ, ਮੈਨੂੰ ਡਰ ਲੱਗਦਾ ਉਹਦੇ ਕੋਲੋਂ। ਮੈਂ ਕਿਹਾ, ਇਹੀ ਤਾਂ ਮੈਨੂੰ ਡਰ ਆ, ਉਹਦੇ ਕੋਲੋਂ ਤਾਂ ਮੈਨੂੰ ਡਰ ਲੱਗਦਾ ਆ। ਉਹ ਕਹਿਣ ਲੱਗਾ, ਫਿਰ ਰਹਿਣ ਦਿੰਦੇ ਹਾਂ। ਮੈਂ ਇੱਕ ਦਿਨ ਰਾਤ ਨੂੰ ਆਪਣੇ ਘਰ ਵਾਲੇ ਨੂੰ ਕਿਹਾ ਕਿ ਕੱਲ੍ਹ ਨੂੰ ਮੈਂ ਬਾਜ਼ਾਰ ਜਾ ਕੇ ਆਉਣਾ, ਮੇਰੇ ਨਾਲ ਚੱਲਿਓ। ਮੇਰਾ ਘਰ ਵਾਲਾ ਕਹਿਣ ਲੱਗਿਆ, ਕੱਲ੍ਹ ਨੂੰ ਮੇਰੇ ਕੋਲ ਟਾਈਮ ਨਹੀਂ ਆ। ਮੈਂ ਕਿਹਾ, ਕਿਉਂ? ਕਹਿਣ ਲੱਗਿਆ ਕਿ ਕੱਲ੍ਹ ਨੂੰ ਤਾਂ ਸਾਰੇ ਮੁੰਡੇ ਘਰ ਨੇ, ਕੱਲ੍ਹ ਨੂੰ ਐਤਵਾਰ ਆ, ਇਸ ਕਰਕੇ ਅਸੀਂ PUBG ਦਾ ਮੈਚ ਲਾਉਣਾ, ਕੱਲ੍ਹ ਨੂੰ ਨਹੀਂ ਜਾਇਆ ਜਾਣਾ। ਮੈਂ ਕਿਹਾ, ਮੈਂ ਤਾਂ ਕੱਲ੍ਹ ਹੀ ਜਾਣਾ। ਉਹ ਕਹਿਣ ਲੱਗਾ, ਜੇ ਤੇਰਾ ਕੱਲ੍ਹ ਜ਼ਿਆਦਾ ਜਾਣਾ ਜ਼ਰੂਰੀ ਆ ਤਾਂ ਇੱਦਾਂ ਕਰੀਂ, ਹੈਪੀ ਨੂੰ ਨਾਲ ਲੈ ਜਾਵੀਂ। ਮੈਂ ਇਹੀ ਤਾਂ ਚਾਹੁੰਦੀ ਸੀ ਕਿ ਉਹ ਮੈਨੂੰ ਇੱਦਾਂ ਕਹੇ ਕਿ ਹੈਪੀ ਨੂੰ ਨਾਲ ਲੈ ਜਾ। ਮੈਂ ਹੈਪੀ ਨੂੰ ਮੈਸੇਜ ਕਰ ਦਿੱਤਾ ਕਿ ਹੈਪੀ, ਤੇਰੇ ਵੀਰੇ ਨੇ ਹਾਂ ਕਰ ਦਿੱਤੀ ਆ। ਹੈਪੀ ਹੱਸਣ ਲੱਗ ਪਿਆ। ਹੈਪੀ ਕਹਿਣ ਲੱਗਿਆ, ਭਾਬੀ ਸਵੇਰੇ ਦੱਸ ਦੇਣਾ ਸੀ, ਤੁਸੀਂ ਤਾਂ ਬੜੇ ਐਕਸਾਈਟਡ ਹੋ ਜਾਣ ਲਈ। ਮੈਂ ਕਿਹਾ, ਸੱਚੀ ਮੈਂ ਆਪਣੇ ਪੇਕੇ ਵੀ ਨਹੀਂ ਘੁੰਮੀ ਅਤੇ ਇੱਥੇ ਵੀ ਨਹੀਂ ਘੁੰਮਣ ਦਾ ਮੌਕਾ ਮਿਲਿਆ, ਇਸ ਕਰਕੇ ਬਸ ਮੈਨੂੰ ਘੁੰਮਣ ਦਾ ਬੜਾ ਸ਼ੌਂਕ ਆ, ਤੂੰ ਮੇਰਾ ਮਜ਼ਾਕ ਨਾ ਉਡਾ। ਉਹ ਕਹਿਣ ਲੱਗਾ, ਨਹੀਂ ਨਹੀਂ, ਮੈਂ ਮਜ਼ਾਕ ਨਹੀਂ ਉਡਾ ਰਿਹਾ, ਮੈਂ ਤਾਂ ਇਸ ਤਰ੍ਹਾਂ ਹੱਸ ਰਿਹਾ ਸੀ ਕਿ ਭਾਬੀ ਨੂੰ ਕਿੰਨਾ ਚਾਅ ਚੜ੍ਹਿਆ ਕਿ ਅਸੀਂ ਜਾ ਰਹੇ ਹਾਂ।
ਉਹ ਕਹਿਣ ਲੱਗਿਆ, ਚੱਲ ਕੋਈ ਨਾ, ਸਵੇਰ ਨੂੰ ਫਿਰ ਟਾਈਮ ਨਾਲ ਤਿਆਰ ਹੋ ਜਿਓ, ਆਪਾਂ ਟਾਈਮ ਨਾਲ ਚੱਲਾਂਗੇ। ਹੁਣ ਮੈਨੂੰ ਇਸ ਗੱਲ ਦਾ ਵੀ ਡਰ ਸੀ ਕਿ ਕਿਤੇ ਮੇਰੀ ਸੱਸ ਨਾ ਬੁੜਬੁੜ ਕਰਨ ਲੱਗ ਜਾਵੇ, ਕਿਉਂਕਿ ਉਹਦਾ ਸੁਭਾਅ ਵੀ ਕੁਝ ਇੱਦਾਂ ਦਾ ਹੀ ਸੀ। ਮੈਂ ਸਵੇਰੇ ਉੱਠਣ ਸਾਰ ਹੀ ਆਪਣੀ ਸੱਸ ਨੂੰ ਦੱਸ ਦਿੱਤਾ ਕਿ ਬਾਜ਼ਾਰ ਜਾਣਾ ਆ। ਇਹ ਤਾਂ ਮੰਨਿਆ ਨਹੀਂ ਤੇ ਕਹਿੰਦਾ ਕਿ ਹੈਪੀ ਨੂੰ ਨਾਲ ਲੈ ਜਾ। ਮੇਰੀ ਸੱਸ ਕਹਿਣ ਲੱਗੀ, ਲੈ ਇੰਨੇ ਨਵੇਂ ਸੂਟ ਨੇ, ਅਜੇ ਤੇਰੇ ਕੋਲ ਸੂਟਾਂ ਦੀ ਕਮੀ ਆ? ਮੈਂ ਕਿਹਾ, ਮੰਮੀ ਜੀ ਉਹ ਤਾਂ ਸਰਦੀਆਂ ਵਾਲੇ ਨੇ, ਹੁਣ ਗਰਮੀਆਂ ਵਾਲੇ ਸੂਟ ਵੀ ਚਾਹੀਦੇ ਨੇ, ਤੁਸੀਂ ਤਾਂ ਆਪਣੇ ਆਪ ਕਿਹਾ ਨਹੀਂ। ਮੇਰੀ ਸੱਸ ਕਹਿਣ ਲੱਗੀ, ਮੇਰੇ ਨਾਲ ਜ਼ਿਆਦਾ ਜ਼ਬਾਨ ਨਾ ਲੜਾਇਆ ਕਰ। ਮੈਂ ਕਿਹਾ, ਜ਼ਬਾਨ ਨਹੀਂ ਲੜਾਉਂਦੀ, ਬਸ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਕਿਹਾ ਨਹੀਂ, ਤੁਹਾਡਾ ਫਰਜ਼ ਸੀ ਇਹ ਕਹਿਣਾ। ਉਹ ਕਹਿਣ ਲੱਗੀ, ਚੱਲ ਠੀਕ ਆ, ਕੋਈ ਨਾ ਕੋਈ ਨਾ ਲੈ ਆਈ ਜਾ ਕੇ ਆਪਣੀ ਪਸੰਦ ਦੇ ਸੂਟ ਅਤੇ ਪੈਸੇ ਵੀ ਆਪਦੇ ਘਰ ਵਾਲੇ ਕੋਲੋਂ ਹੀ ਲੈ ਕੇ ਜਾਈ। ਮੈਂ ਕਿਹਾ, ਉਹਦੇ ਕੋਲੋਂ ਕਿੱਦਾਂ ਲੈ ਜਾਵਾਂ, ਪੈਸਾ ਸਾਰਾ ਤੁਹਾਡੇ ਕੋਲ ਆਉਂਦੇ ਨੇ। ਫਿਰ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਪੈਸੇ ਲੈ ਕੇ ਦਿਓ। ਉਹ ਕਹਿਣ ਲੱਗਿਆ, ਕੋਈ ਨਾ ਦਵਾ ਦੂੰਗਾ ਪੈਸੇ, ਅਜੇ ਮੇਰਾ ਮੈਚ ਲੱਗਿਆ ਹੋਇਆ, ਅਸੀਂ ਲੇਟ ਹੋ ਰਹੇ ਸੀ। ਮੇਰਾ ਘਰ ਵਾਲਾ ਕਹਿਣ ਲੱਗਿਆ ਕਿ ਮੇਰੇ ਅਕਾਊਂਟ ਵਿੱਚ ਪੈਸੇ ਹੈਗੇ ਨੇ, ਮੈਂ ਹੈਪੀ ਨੂੰ ਸੈਂਡ ਕਰ ਦੂੰਗਾ, ਤੁਸੀਂ ਜਾਓ। ਮੇਰੇ ਘਰ ਵਾਲੇ ਨੂੰ ਤਾਂ ਬਸ ਇੱਦਾਂ ਸੀ ਕਿ ਜਲਦੀ ਜਲਦੀ ਮੇਰਾ ਪਿੱਛਾ ਛੱਡੇ ਅਤੇ ਘਰੋਂ ਚਲੀ ਜਾਵੇ ਅਤੇ ਮੈਨੂੰ ਡਿਸਟਰਬ ਨਾ ਕਰੇ, ਮੈਂ ਆਪਣਾ ਗੇਮ ਖੇਡਾਂ। ਜਦੋਂ ਅਸੀਂ ਬਾਜ਼ਾਰ ਚਲੇ ਗਏ ਤਾਂ ਮੈਨੂੰ ਬੜੀ ਆਜ਼ਾਦੀ ਜਿਹੀ ਮਹਿਸੂਸ ਹੋ ਰਹੀ ਸੀ। ਹੈਪੀ ਕਹਿਣ ਲੱਗਾ, ਭਾਬੀ ਤੁਸੀਂ ਇੰਨੀ ਖੁਸ਼ੀ ਨਾਲ ਆਏ ਹੋ, ਅੱਜ ਮੈਂ ਤੁਹਾਨੂੰ ਵਧੀਆ ਵਧੀਆ ਜਗ੍ਹਾ 'ਤੇ ਘੁਮਾਊਂਗਾ। ਸੂਟ ਲੈਣ ਦਾ ਤਾਂ ਇੱਕ ਬਹਾਨਾ ਸੀ, ਗਏ ਤਾਂ ਅਸੀਂ ਘੁੰਮਣ ਸੀ। ਉਹ ਕਹਿਣ ਲੱਗਿਆ ਕਿ ਭਾਬੀ ਤੁਸੀਂ ਸ਼ੋਪਿੰਗ ਵੀ ਕਰ ਲਵੋ। ਮੈਂ ਕਿਹਾ, ਕੋਈ ਨਾ ਸ਼ੋਪਿੰਗ ਵੀ ਕਰ ਲਵਾਂਗੇ, ਪਹਿਲਾਂ ਆਪਾਂ ਫਿਲਮ ਵੇਖਣ ਚੱਲਦੇ ਹਾਂ। ਉਹ ਕਹਿਣ ਲੱਗਾ, ਨਾ ਬਾਬਾ, ਹੋਰ ਨਾ ਕਿਤੇ ਵੀਰੇ ਨੂੰ ਪਤਾ ਲੱਗ ਜਾਵੇ, ਉਹ ਗੁੱਸਾ ਕਰੂਗਾ। ਮੈਂ ਕਿਹਾ, ਦੱਸਣਾ ਕਿਹਨੇ, ਤੂੰ ਦੱਸਣਾ ਕਿ ਮੈਂ ਦੱਸਣਾ? ਫਿਰ ਅਸੀਂ ਇੱਕ ਫਿਲਮ ਵੇਖਣ ਚਲੇ ਗਏ। ਉੱਥੇ ਦੋ ਘੰਟੇ ਫਿਲਮ ਵੇਖੀ, ਉੱਥੇ ਖਾਣ ਲਈ ਵੀ ਕੁਝ ਨਾ ਕੁਝ ਲੈ ਲਿਆ। ਜਦੋਂ ਅਸੀਂ ਉੱਥੇ ਬੈਠੇ ਸੀ ਤਾਂ ਉੱਥੇ ਥੋੜ੍ਹੀ ਥੋੜ੍ਹੀ ਠੰਡ ਜਿਹੀ ਮਹਿਸੂਸ ਹੋ ਰਹੀ ਸੀ, ਕਿਉਂਕਿ ਉੱਥੇ ਏ ਸੀ ਲੱਗਿਆ ਸੀ, ਮੈਨੂੰ ਠੰਡ ਲੱਗ ਰਹੀ ਸੀ। ਮੈਂ ਹੈਪੀ ਦੇ ਨਾਲ ਚਿੰਬੜ ਕੇ ਬੈਠ ਗਈ। ਜਦੋਂ ਮੈਂ ਉਹਦੇ ਨਾਲ ਚਿੰਬੜ ਕੇ ਬੈਠ ਗਈ, ਉਹਨੇ ਵੀ ਮੇਰਾ ਹੱਥ ਫੜ ਲਿਆ। ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਿਆ, ਇੱਦਾਂ ਲੱਗ ਰਿਹਾ ਸੀ ਜਿਵੇਂ ਮੈਂ ਆਪਣੇ ਘਰ ਵਾਲੇ ਨਾਲ ਬੈਠੀ ਹੋਵਾਂ। ਥੋੜ੍ਹੀ ਜਿਹੀ ਖੁਸ਼ੀ ਮਹਿਸੂਸ ਹੋਈ। ਫਿਰ ਅਸੀਂ ਮੋਲ ਵਿੱਚ ਘੁੰਮੇ, ਉੱਥੇ ਵੀ ਉਹ ਮੇਰਾ ਹੱਥ ਫੜ ਕੇ ਘੁੰਮ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹਨੂੰ ਵੀ ਮੇਰੇ ਨਾਲ ਘੁੰਮਣਾ ਪਸੰਦ ਹੋਵੇ। ਉਹ ਬੜਾ ਖੁਸ਼ ਸੀ ਅਤੇ ਮੈਨੂੰ ਹਰ ਇੱਕ ਚੀਜ਼ ਬੜੇ ਚਾਅ ਨਾਲ ਵਿਖਾ ਰਿਹਾ ਸੀ। ਉਹ ਮੈਨੂੰ ਇੱਕ ਬ੍ਰੈਂਡਡ ਦੁਕਾਨ ਵਿੱਚ ਲੈ ਗਿਆ ਅਤੇ ਉੱਥੇ ਮੈਨੂੰ ਕਹਿਣ ਲੱਗਾ ਕਿ ਤੁਸੀਂ ਇੱਥੇ ਕੋਈ ਚੀਜ਼ ਲੈ ਲਵੋ। ਮੈਂ ਕਿਹਾ, ਇੱਥੇ ਤਾਂ ਬੜੀਆਂ ਮਹਿੰਗੀਆਂ ਹੋਣਗੀਆਂ। ਉਹ ਮੈਨੂੰ ਕਹਿਣ ਲੱਗਾ, ਕੋਈ ਗੱਲ ਨਹੀਂ, ਮੇਰੇ ਕੋਲ ਹੈਗੇ ਪੈਸੇ, ਤੁਸੀਂ ਲੈ ਲਵੋ। ਉਹਨੇ ਮੈਨੂੰ ਬੜਾ ਸੋਹਣਾ ਬ੍ਰੈਂਡਡ ਪਰਸ ਵੀ ਦਵਾਇਆ। ਮੈਂ ਬੜੀ ਖੁਸ਼ ਹੋਈ। ਮੈਂ ਕਿਹਾ, ਇਹ ਤਾਂ ਬੜਾ ਮਹਿੰਗਾ ਆ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਮੇਰੀ ਨਿਸ਼ਾਨੀ ਸਮਝ ਕੇ ਰੱਖ ਲਵੋ। ਫਿਰ ਹੈਪੀ ਸਾਰੇ ਮੋਲ 'ਚ ਮੇਰਾ ਹੱਥ ਫੜ ਕੇ ਘੁੰਮ ਰਿਹਾ ਸੀ। ਮੈਨੂੰ ਬੜਾ ਚੰਗਾ ਲੱਗ ਰਿਹਾ ਸੀ, ਇੱਦਾਂ ਲੱਗ ਰਿਹਾ ਸੀ ਜਿਵੇਂ ਆਪਣੇ ਘਰ ਵਾਲੇ ਨਾਲ ਘੁੰਮ ਰਹੀ ਹੋਵਾਂ। ਮੈਂ ਸੋਚ ਰਹੀ ਸੀ, ਕਾਸ਼ ਮੇਰਾ ਘਰ ਵਾਲਾ ਮੇਰੇ ਨਾਲ ਇੱਦਾਂ ਘੁੰਮ ਰਿਹਾ ਹੁੰਦਾ ਤਾਂ ਮੈਨੂੰ ਕਿੰਨਾ ਵਧੀਆ ਲੱਗਣਾ ਸੀ। ਸਾਰੇ ਲੋਕ ਸਾਡੇ ਵੱਲ ਵੇਖ ਰਹੇ ਸੀ। ਮੈਂ ਹੈਪੀ ਨੂੰ ਕਿਹਾ ਕਿ ਆਪਣਾ ਹੱਥ ਫੜਿਆ ਹੋਇਆ, ਕੋਈ ਨਾ ਵੇਖ ਨਾ ਲਵੇ। ਹੈਪੀ ਕਹਿਣ ਲੱਗਾ, ਕੋਈ ਗੱਲ ਨਹੀਂ, ਤੁਹਾਨੂੰ ਅੱਜ ਖੁਸ਼ੀ ਮਿਲੂਗੀ ਕਿਉਂਕਿ ਸਾਰੇ ਆਪਣੇ ਵੱਲ ਵੇਖ ਰਹੇ ਆ, ਉਹਨਾਂ ਨੂੰ ਲੱਗ ਰਿਹਾ ਕਿ ਆਪਾਂ ਦੋਵੇਂ ਪਤੀ ਪਤਨੀ ਆ ਅਤੇ ਹੁਣ ਆਪਾਂ ਇੱਦਾਂ ਹੀ ਸ਼ੋਅ ਕਰਾਉਣਾ ਆ, ਆਪਾਂ ਇਸ ਤਰ੍ਹਾਂ ਘੁੰਮਾਂਗੇ।
ਮੈਂ ਕਿਹਾ ਚਲੋ ਠੀਕ ਆ। ਅਸੀਂ ਦੋਵੇਂ ਜਣੇ ਫਿਰ ਖਾਣਾ ਖਾਧਾ। ਖਾਣਾ ਖਾਣ ਲੱਗੇ ਤਾਂ ਮੈਨੂੰ ਹੈਪੀ ਬਾਰ-ਬਾਰ ਪੁੱਛ ਰਿਹਾ ਸੀ, ਤੁਹਾਨੂੰ ਇਹ ਮੰਗਵਾ ਕੇ ਦੇਵਾਂ, ਤੁਹਾਨੂੰ ਉਹ ਮੰਗਵਾ ਕੇ ਦੇਵਾਂ। ਉਹ ਮੇਰੀ ਬੜੀ ਫਿਕਰ ਜਿਹੀ ਕਰ ਰਿਹਾ ਸੀ, ਸ਼ਾਇਦ ਉਹਨੂੰ ਮੇਰੇ ਦੁੱਖ ਦਾ ਅਹਿਸਾਸ ਸੀ। ਮੇਰਾ ਘਰ ਵਾਲਾ ਮੇਰੇ ਨਾਲ ਚੰਗੀ ਤਰ੍ਹਾਂ ਨਹੀਂ ਰਹਿੰਦਾ, ਇਸ ਕਰਕੇ ਉਹ ਮੈਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਦੇ ਇੰਨਾ ਆਪਣਾਪਣ ਵਿਖਾਉਣ 'ਤੇ ਮੈਨੂੰ ਤਾਂ ਉਹਦੇ ਨਾਲ ਪਿਆਰ ਹੋਣ ਲੱਗਾ। ਮੈਨੂੰ ਉਹਦੇ ਨਾਲ ਟਾਈਮ ਬਿਤਾ ਕੇ ਇੰਨਾ ਕੁ ਜ਼ਿਆਦਾ ਵਧੀਆ ਲੱਗਿਆ ਕਿ ਮੈਂ ਦੱਸ ਨਹੀਂ ਸਕਦੀ। ਉਹ ਕਹਿਣ ਲੱਗਿਆ, ਭਾਬੀ ਹੁਣ ਦੋ ਚਾਰ ਸੂਟ ਵੀ ਲੈ ਲਓ, ਨਹੀਂ ਤਾਂ ਘਰ ਦੇ ਕਹਿਣਗੇ ਕਿ ਕੁਝ ਲੈ ਕੇ ਨਹੀਂ ਆਈ। ਸਾਨੂੰ ਉੱਥੇ ਕਾਫੀ ਟਾਈਮ ਲੱਗ ਗਿਆ। ਮੇਰੇ ਘਰ ਵਾਲੇ ਨੇ ਮੈਨੂੰ ਇੱਕ ਵੀ ਫੋਨ ਕਰਕੇ ਨਹੀਂ ਪੁੱਛਿਆ ਕਿ ਤੂੰ ਕਿਉਂ ਨਹੀਂ ਆਈ। ਜਦੋਂ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਕਿ ਤੁਸੀਂ ਖਾਣ ਲਈ ਕੁਝ ਲੈਣਾ ਆ, ਤਾਂ ਉਹ ਕਹਿਣ ਲੱਗਾ, ਯਾਰ ਤੂੰ ਵਾਰ-ਵਾਰ ਫੋਨ ਨਾ ਲਗਾ, ਮੈਂ ਮੈਚ ਲਾ ਰਿਹਾ। ਮੈਨੂੰ ਬੜਾ ਗੁੱਸਾ ਆਇਆ ਕਿ ਮੈਂ ਉਹਦੇ ਲਈ ਫਿਕਰ ਕਰ ਰਹੀ ਹਾਂ ਅਤੇ ਉਹਨੂੰ ਪਿਆਰ ਨਾਲ ਪੁੱਛ ਰਹੀ ਹਾਂ, ਪਰ ਉਹਨੂੰ ਕੋਈ ਚਿੰਤਾ ਹੀ ਨਹੀਂ। ਮੈਂ ਕਿਹਾ ਅਸੀਂ ਥੋੜ੍ਹੇ ਜਿਹੇ ਲੇਟ ਹੋ ਜਾਣਾ। ਕਹਿਣ ਲੱਗਾ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜਾਓ। ਉਹਨੂੰ ਮੇਰੇ ਘਰੇ ਹੋਣ ਜਾਂ ਨਾ ਹੋਣ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਸੀ। ਪਤਾ ਨਹੀਂ ਕਿਹੋ ਜਿਹਾ ਅਜੀਬ ਜਿਹਾ ਬੰਦਾ ਸੀ। ਮੇਰੀ ਸੱਸ ਨੇ ਵੀ ਇੱਕ ਵਾਰ ਫੋਨ ਨਹੀਂ ਕੀਤਾ। ਮੈਂ ਹੈਪੀ ਨਾਲ ਵੀ ਇਹ ਗੱਲ ਸ਼ੇਅਰ ਕੀਤੀ ਕਿ ਵੇਖ ਲਾ, ਘਰੋਂ ਕਿਸੇ ਨੇ ਮੈਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ ਕਿ ਤੂੰ ਅਜੇ ਤੱਕ ਕਿਉਂ ਨਹੀਂ ਆਈ। ਉਹ ਕਹਿਣ ਲੱਗਿਆ, ਚਲੋ ਕੋਈ ਗੱਲ ਨਹੀਂ ਭਾਬੀ, ਤੁਸੀਂ ਨਾਰਾਜ਼ ਨਾ ਹੋਵੋ, ਤੁਹਾਡਾ ਅੱਜ ਦਾ ਦਿਨ ਕਿੱਦਾਂ ਰਿਹਾ ਮੈਨੂੰ ਉਹ ਦੱਸੋ। ਮੈਂ ਕਿਹਾ ਬਹੁਤ ਜ਼ਿਆਦਾ ਵਧੀਆ ਅਤੇ ਤੇਰਾ ਬਹੁਤ ਬਹੁਤ ਧੰਨਵਾਦ। ਹੁਣ ਮੇਰਾ ਹੱਥ ਆਪਣੇ ਹੱਥ ਵਿੱਚ ਫੜ ਲਿਆ ਅਤੇ ਕਹਿਣ ਲੱਗਾ, ਸੱਚ ਦੱਸਾਂ ਮੈਨੂੰ ਵੀ ਤੁਹਾਡੇ ਨਾਲ ਟਾਈਮ ਬਿਤਾ ਕੇ ਬੜਾ ਚੰਗਾ ਲੱਗਾ, ਪਤਾ ਨਹੀਂ ਇਹ ਪਿਆਰ ਆ ਜਾਂ ਕੀ ਆ। ਉਹਨੇ ਸਿੱਧਾ ਹੀ ਆਪਣੇ ਪਿਆਰ ਦਾ ਇਜ਼ਹਾਰ ਮੇਰੇ ਨਾਲ ਕਰ ਦਿੱਤਾ। ਉਹ ਕਹਿਣ ਲੱਗਿਆ, ਪਤਾ ਨਹੀਂ ਇਹ ਟਾਈਮ ਬਿਤਾਉਣਾ ਮੈਨੂੰ ਤੁਹਾਡੇ ਨਾਲ ਕਿਉਂ ਚੰਗਾ ਲੱਗਿਆ। ਅੱਜ ਤੱਕ ਮੈਂ ਕਦੇ ਵੀ ਕਿਸੇ ਕੁੜੀ ਨਾਲ ਇਸ ਤਰ੍ਹਾਂ ਨਹੀਂ ਗਿਆ। ਮੈਂ ਲੋਕਾਂ ਨੂੰ ਇਸ ਤਰ੍ਹਾਂ ਘੁੰਮਦੇ ਵੇਖਿਆ, ਪਰ ਅੱਜ ਤੁਹਾਡੇ ਨਾਲ ਘੁੰਮ ਕੇ ਬੜੀ ਚੰਗੀ ਜਿਹੀ ਫੀਲਿੰਗ ਆਈ। ਇੱਦਾਂ ਲੱਗ ਰਿਹਾ ਜਿਵੇਂ ਮੈਂ ਆਪਣੀ ਗਰਲਫਰੈਂਡ ਨਾਲ ਘੁੰਮ ਰਿਹਾ ਵਾਂ। ਉਹਨੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇਹ ਗੱਲ ਕਹਿ ਦਿੱਤੀ ਅਤੇ ਸਾਨੂੰ ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਮੈਂ ਉਹਨੂੰ ਕਿਹਾ ਕਿ ਚੰਗਾ ਤਾਂ ਮੈਨੂੰ ਵੀ ਬਹੁਤ ਲੱਗਿਆ। ਉਹ ਕਹਿਣ ਲੱਗਿਆ, ਬਸ ਇਹੀ ਪਿਆਰ ਆ, ਕਿਉਂਕਿ ਆਪਾਂ ਦੋਵੇਂ ਇੱਕ ਦੂਜੇ ਨਾਲ ਕਿੰਨੇ ਖੁਸ਼ ਰਹੇ, ਇਹੀ ਪਿਆਰ ਹੁੰਦਾ ਆ। ਆਪਾਂ ਦੋਵਾਂ ਨੇ ਇੱਕ ਦੂਜੇ ਲਈ ਟਾਈਮ ਕੱਢਿਆ। ਮੈਂ ਕਿਹਾ ਹਾਂ ਇਹ ਤਾਂ ਹੈ। ਸਾਡੇ ਦੋਵਾਂ ਵਿੱਚ ਪਿਆਰ ਦੀਆਂ ਗੱਲਾਂ ਚੱਲ ਪਈਆਂ। ਹੁਣ ਅਸੀਂ ਦੋਵੇਂ ਜਾਣੇ ਇੱਕ ਦੂਜੇ ਨਾਲ ਪਿਆਰ ਭਰੇ ਰਿਸ਼ਤੇ ਨਾਲ ਰਹਿਣ ਲੱਗੇ। ਫਿਰ ਅਸੀਂ ਸ਼ਾਮ ਨੂੰ ਘਰ ਵਾਪਸ ਆ ਗਏ। ਘਰ ਆ ਕੇ ਮੈਂ ਰੋਟੀ ਬਣਾਉਣ ਲੱਗੀ ਕਿਉਂਕਿ ਸਾਨੂੰ ਸ਼ਾਮ ਹੋ ਚੁੱਕੀ ਸੀ। ਰੋਟੀ ਬਣਾਉਣ ਲੱਗੇ ਤਾਂ ਮੈਂ ਬਾਰ-ਬਾਰ ਦਿਨ ਵਾਲੀਆਂ ਗੱਲਾਂ ਸੋਚਣ ਲੱਗੀ। ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਗਲਤ ਕਰ ਰਹੀ ਹਾਂ ਜਾਂ ਠੀਕ। ਮੈਨੂੰ ਆਪਣੇ ਘਰ ਵਾਲੇ ਤੋਂ ਵੀ ਡਰ ਲੱਗਦਾ ਸੀ ਕਿਉਂਕਿ ਉਹਦਾ ਸੁਭਾਅ ਬੜਾ ਕੱਬਾ ਜਿਹਾ ਸੀ। ਇਸ ਕਰਕੇ ਮੈਂ ਉਹਦੇ ਮੂੰਹ ਵੱਲ ਵੇਖੀ ਜਾਂਦੀ ਸੀ। ਉਹ ਅਜੇ ਵੀ ਫੋਨ ਦੇ ਵਿੱਚ ਹੀ ਲੱਗਾ ਹੋਇਆ ਸੀ। ਮੈਨੂੰ ਇਸ ਗੱਲ ਦਾ ਬੜਾ ਪਛਤਾਵਾ ਜਿਹਾ ਸੀ ਕਿ ਮੇਰਾ ਇੱਕ ਗਲਤ ਬੰਦੇ ਨਾਲ ਵਿਆਹ ਹੋ ਗਿਆ, ਕਿਉਂਕਿ ਜੋ ਕੁਝ ਮੈਂ ਚਾਹੁੰਦੀ ਸੀ ਉਹ ਸਭ ਉਹਦੀ ਸਮਝ ਤੋਂ ਦੂਰ ਸੀ। ਹੁਣ ਮੇਰਾ ਅਤੇ ਹੈਪੀ ਦਾ ਪਿਆਰ ਵਾਲਾ ਰਿਸ਼ਤਾ ਚੱਲ ਰਿਹਾ ਸੀ। ਮੈਂ ਰਸੋਈ ਵਿੱਚ ਖੜ੍ਹੀ ਹੁੰਦੀ ਸੀ ਤਾਂ ਹੈਪੀ ਮੈਨੂੰ ਪਿੱਛੋਂ ਦੀ ਆ ਕੇ ਫੜ ਲੈਂਦਾ ਸੀ ਅਤੇ ਮੈਨੂੰ ਪਿਆਰ ਕਰਨ ਲੱਗ ਜਾਂਦਾ ਸੀ। ਹੈਪੀ ਮੇਰੇ ਨਾਲ ਬੜੇ ਪੰਗੇ ਲੈਂਦਾ ਸੀ। ਹੈਪੀ ਕਹਿਣ ਲੱਗਿਆ ਕਿ ਸੱਚਮੁੱਚ ਕਾਲਜ ਵਿੱਚ ਬੜੀਆਂ ਕੁੜੀਆਂ ਨੇ, ਪਰ ਤੁਹਾਡੇ ਵਾਲੀ ਗੱਲ ਕਿਸੇ ਵਿੱਚ ਨਹੀਂ ਆ। ਮੈਂ ਉਹਨੂੰ ਕਿਹਾ ਕਿ ਸੱਚ ਦੱਸ, ਕਾਲਜ ਵਿੱਚ ਸੱਚੀ ਤੇਰੀ ਕੋਈ ਸਹੇਲੀ ਨਹੀਂ? ਉਹ ਕਹਿਣ ਲੱਗਿਆ, ਸੱਚੀ ਕਹਿਣਾ, ਤੁਹਾਡੀ ਸਹੁੰ ਲੱਗੇ ਮੇਰੀ ਉੱਥੇ ਕੋਈ ਸਹੇਲੀ ਨਹੀਂ।
ਤੁਸੀਂ ਹੀ ਪਹਿਲੀ ਕੁੜੀ ਆ ਜੋ ਮੇਰੇ ਦਿਲ ਨੂੰ ਲੱਗੀ। ਮੈਂ ਕਿਹਾ ਠੀਕ ਆ। ਇੱਕ ਦਿਨ ਮੇਰੀ ਸੱਸ ਜ਼ਿਆਦਾ ਬਿਮਾਰ ਹੋ ਗਈ। ਮੇਰਾ ਸਹੁਰਾ ਤੇ ਮੇਰੇ ਘਰ ਵਾਲਾ ਉਹਨੂੰ ਲੈ ਕੇ ਡਾਕਟਰ ਦੇ ਚਲੇ ਗਏ। ਹੈਪੀ ਕਾਲਜ ਗਿਆ ਹੋਇਆ ਸੀ ਕਿਉਂਕਿ ਕਾਲਜ ਉਹਨੂੰ ਕੋਈ ਕੰਮ ਸੀ। ਮੈਂ ਹੈਪੀ ਨੂੰ ਫੋਨ ਕੀਤਾ ਕਿ ਤੂੰ ਘਰ ਆ ਜਾ, ਆਪਾਂ ਦੋਵੇਂ ਟਾਈਮ ਸਪੈਂਡ ਕਰਾਂਗੇ ਕਿਉਂਕਿ ਘਰ ਵਿੱਚ ਕੋਈ ਨਹੀਂ ਆ। ਹੈਪੀ ਜਲਦੀ ਹੀ ਕਾਲਜ ਤੋਂ ਘਰ ਆ ਗਿਆ। ਅਸੀਂ ਦੋਵੇਂ ਜਾਣੇ ਕਮਰੇ ਵਿੱਚ ਬੈਠ ਕੇ ਗੱਲਾਂ ਕਰਨ ਲੱਗੇ। ਗੱਲਾਂ ਕਰਦੇ ਕਰਦੇ ਹੈਪੀ ਮੇਰੇ ਥੋੜ੍ਹਾ ਨਜ਼ਦੀਕ ਹੋ ਗਿਆ। ਉਹਨੇ ਆਪਣੇ ਹੱਥਾਂ ਵਿੱਚ ਮੇਰੇ ਹੱਥ ਫੜ ਲਏ ਤੇ ਮੇਰੀ ਗਰਦਨ ਨੂੰ ਚੁੰਮਣ ਲੱਗਾ। ਮੈਂ ਉਹਨੂੰ ਸਾਈਡ 'ਤੇ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਇੱਦਾਂ ਨਾ ਕਰ, ਮੈਨੂੰ ਕੁਝ ਹੋ ਰਿਹਾ। ਹੈਪੀ ਕਹਿਣ ਲੱਗਿਆ, ਆਪਾਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਇੱਕ ਦੂਜੇ ਨਾਲ ਆਪਾਂ ਇਹ ਰਿਲੇਸ਼ਨ ਬਣਾ ਸਕਦੇ ਹਾਂ, ਕੋਈ ਗਲਤ ਗੱਲ ਨਹੀਂ ਆ। ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਬਿਤਾਉਣੀ ਆ। ਇਸ ਕਰਕੇ ਆਪਣੇ ਵਿੱਚ ਜੋ ਕੁਝ ਹੋ ਰਿਹਾ ਇੱਕ ਪਤੀ ਪਤਨੀ ਵਿੱਚ ਹੀ ਹੋ ਸਕਦਾ। ਆਪਾਂ ਜਲਦੀ ਪਤੀ ਪਤਨੀ ਬਣ ਜਾਣਾ ਆ ਕਿਉਂਕਿ ਮੈਂ ਸੋਚ ਲਿਆ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਤੇ ਹੈਪੀ ਦੋਵੇਂ ਜਾਣੇ ਬੈੱਡਰੂਮ ਵਿੱਚ ਬੈਠੇ ਸੀ। ਬਸ ਗੱਲਾਂ ਕਰਦੇ ਕਰਦੇ ਉਹ ਮੇਰੇ ਨਜ਼ਦੀਕ ਆ ਗਿਆ ਤੇ ਅਸੀਂ ਦੋਵਾਂ ਜਾਣਿਆਂ ਨੇ ਇੱਕ ਦੂਜੇ ਨੂੰ ਆਪਣਾ ਆਪ ਸੌਂਪ ਦਿੱਤਾ। ਹੈਪੀ ਮੈਨੂੰ ਪਿਆਰ ਕਰਨ ਲੱਗਾ। ਉਹ ਪਲ ਮੇਰੇ ਲਈ ਬੜੇ ਹਸੀਨ ਸੀ। ਜਦੋਂ ਮੈਨੂੰ ਟੱਚ ਕਰਦਾ ਤਾਂ ਮੇਰੇ ਸਰੀਰ ਨੂੰ ਕੁਝ ਕੁਝ ਹੋਣ ਲੱਗ ਜਾਂਦਾ। ਮੈਨੂੰ ਇੱਕ ਕੰਬਣੀ ਜਿਹੀ ਛਿੜ ਜਾਂਦੀ ਸੀ, ਜਿਸ ਕਰਕੇ ਮੈਂ ਉਹਦੇ ਇੰਨਾ ਜ਼ਿਆਦਾ ਨਜ਼ਦੀਕ ਆ ਗਈ। ਸਾਡੇ ਵਿੱਚ ਪਤੀ ਪਤਨੀ ਵਾਲਾ ਰਿਸ਼ਤਾ ਬਣ ਗਿਆ। ਹੁਣ ਮੈਨੂੰ ਇਹ ਡਰ ਲੱਗਦਾ ਸੀ ਕਿ ਕਿਤੇ ਹੈਪੀ ਮੈਨੂੰ ਛੱਡ ਨਾ ਦਏ, ਪਰ ਹੈਪੀ ਬੜਾ ਚੰਗਾ ਸੀ। ਉਹ ਮੈਨੂੰ ਬੜਾ ਪਿਆਰ ਕਰਦਾ ਸੀ, ਮੇਰੀ ਫੀਲਿੰਗ ਨੂੰ ਬੜੀ ਚੰਗੀ ਤਰ੍ਹਾਂ ਸਮਝਦਾ ਸੀ। ਜਦੋਂ ਉਹਦੇ ਨਾਲ ਕੋਈ ਗੱਲ ਸ਼ੇਅਰ ਕਰਦੀ ਸੀ ਤਾਂ ਉਹ ਬੜੇ ਪਿਆਰ ਨਾਲ ਸੁਣਦਾ ਸੀ ਅਤੇ ਉਹਦਾ ਸਲਿਊਸ਼ਨ ਵੀ ਕੱਢ ਦਿੰਦਾ ਸੀ। ਮੈਂ ਹੈਰਾਨ ਰਹਿ ਜਾਂਦੀ ਸੀ ਕਿ ਉਹ ਅਜੇ ਕਾਲਜ ਵਿੱਚ ਪੜ੍ਹਦਾ, ਪਰ ਉਹਨੂੰ ਕਿੰਨੀ ਸਮਝ ਆ, ਰਿਸ਼ਤਿਆਂ ਦੀ ਕਿੰਨੀ ਕਦਰ ਕਰਦਾ ਆ। ਮੇਰਾ ਅਤੇ ਹੈਪੀ ਦਾ ਬਸ ਇਸ ਤਰ੍ਹਾਂ ਹੀ ਰਿਸ਼ਤਾ ਚੱਲੀ ਜਾਂਦਾ ਸੀ। ਹੈਪੀ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ ਸੀ। ਮੈਂ ਹੈਪੀ ਨੂੰ ਕਿਹਾ ਕਿ ਮੇਰਾ ਦਿਲ ਨਹੀਂ ਲੱਗਣਾ। ਹੈਪੀ ਕਹਿਣ ਲੱਗਿਆ ਕਿ ਦਿਲ ਤਾਂ ਮੇਰਾ ਵੀ ਨਹੀਂ ਲੱਗਣਾ, ਪਰ ਹੁਣ ਕੀ ਕਰਾਂ, ਜਾਣਾ ਤਾਂ ਪੈਣਾ ਹੀ ਆ। ਹੈਪੀ ਆਪਣੇ ਪਿੰਡ ਚਲਾ ਗਿਆ। ਮੇਰਾ ਘਰ ਵਿੱਚ ਬਿਲਕੁਲ ਮਨ ਨਹੀਂ ਲੱਗਦਾ ਸੀ। ਹੈਪੀ ਨਾਲ ਉਹ ਟਾਈਮ ਕਿੱਦਾਂ ਨਿਕਲ ਗਿਆ ਪਤਾ ਹੀ ਨਹੀਂ ਲੱਗਾ। ਇੱਕ ਦਿਨ ਮੈਂ ਹੈਪੀ ਨਾਲ ਵੀਡੀਓ ਕਾਲ ਕਰ ਰਹੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਉੱਪਰੋਂ ਹੀ ਫੜ ਲਿਆ, ਜਿਸ ਕਰਕੇ ਸਾਡਾ ਸਾਰਾ ਸੱਚ ਸਾਹਮਣੇ ਆ ਗਿਆ। ਮੇਰੇ ਘਰ ਵਾਲੇ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਮੇਰੇ ਸਰੀਰ 'ਤੇ ਲਾਸ਼ਾਂ ਪੈ ਗਈਆਂ। ਮੈਂ ਆਪਣੇ ਘਰ ਵਾਲੇ ਦੀਆਂ ਬੜੀਆਂ ਮਿੰਨਤਾਂ ਕਰ ਰਹੀ ਸੀ, ਪਰ ਉਹਨੇ ਮੈਨੂੰ ਉਹਨਾਂ ਟਾਈਮ ਤੱਕ ਨਹੀਂ ਛੱਡਿਆ ਜਦੋਂ ਤੱਕ ਉਹਦਾ ਗੁੱਸਾ ਠੰਡਾ ਨਾ ਹੋਇਆ। ਫਿਰ ਮੇਰੀ ਸੱਸ ਕਹਿਣ ਲੱਗੀ, ਵੇ ਮਰ ਜੂਗੀ, ਹੁਣ ਤਾਂ ਬੱਸ ਕਰ, ਛੱਡ ਇਹਨੂੰ ਪਰੇ, ਤਲਾਕ ਦੇ ਦੇ, ਇਹੋ ਜਿਹੀ ਦਾ ਕੀ ਪਤਾ ਕੱਲ੍ਹ ਨੂੰ ਕੀ ਕਰ ਦੇਵੇ। ਨਾਲੇ ਉਹ ਮੁੰਡੇ ਨੂੰ ਸ਼ਰਮ ਨਹੀਂ ਆਈ ਆਪਣੀ ਭਾਬੀ ਨਾਲ ਇਹ ਕੁਝ ਕਰਦੇ ਨੂੰ। ਫਿਰ ਮੇਰੇ ਘਰ ਵਾਲੇ ਨੇ ਮੇਰੇ ਪੇਕਿਆਂ ਨੂੰ ਫੋਨ ਕਰ ਦਿੱਤਾ। ਮੇਰੇ ਪੇਕੇ ਘੰਟੇ ਦੇ ਵਿੱਚ ਆ ਗਏ। ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਪੁੱਤ ਤੂੰ ਇੱਦਾਂ ਕਿਉਂ ਕੀਤਾ? ਮੈਂ ਆਪਣੀ ਮਾਂ ਨੂੰ ਕਿਹਾ ਕਿ ਦੇਖ ਮਾਂ, ਤੁਸੀਂ ਮੇਰੇ ਕੋਈ ਸ਼ੌਂਕ ਨਹੀਂ ਪੂਰੇ ਕੀਤੇ, ਤੁਸੀਂ ਬਸ ਜਲਦੀ ਜਲਦੀ ਵਿਆਹ ਦਿੱਤਾ। ਇੱਥੇ ਇਹ ਮੈਨੂੰ ਇਹੋ ਜਿਹਾ ਟੱਕਰ ਗਿਆ ਜਿਹਨੇ ਮੇਰੇ ਬਾਰੇ ਕਦੇ ਸੋਚਿਆ ਹੀ ਨਹੀਂ। ਸਾਰਾ ਦਿਨ ਫੋਨ ਵਿੱਚ ਲੱਗਾ ਰਹਿੰਦਾ, ਮੇਰੇ ਲਈ ਟਾਈਮ ਨਹੀਂ ਕੱਢਦਾ, ਨਾ ਮੇਰੇ ਨਾਲ ਗੱਲਾਂ ਬਾਤਾਂ ਕਰਦਾ। ਪਰ ਉਹ ਸਭ ਮੈਨੂੰ ਇਹਦੇ ਤੋਂ ਮਿਲਿਆ। ਮੈਂ ਆਪਣੀ ਜ਼ਿੰਦਗੀ ਦਾ ਗਲਾ ਨਹੀਂ ਘੁੱਟ ਸਕਦੀ, ਮੈਨੂੰ ਵੀ ਖੁਸ਼ੀ ਦਾ ਹੱਕ ਸੀ ਇਹਦੇ ਵਿੱਚ। ਮੈਂ ਦੱਸੋ ਕਿੱਥੇ ਗਲਤ ਆ? ਮੇਰੇ ਘਰ ਵਾਲੇ ਨੇ ਮੈਨੂੰ ਮੇਰੇ ਮਾਂ ਪਿਓ ਨਾਲ ਭੇਜ ਦਿੱਤਾ ਅਤੇ ਕਹਿਣ ਲੱਗਾ ਕਿ ਮੈਂ ਇਹਨੂੰ ਤਲਾਕ ਦੇਣਾ ਆ। ਮੈਂ ਆਪਣੇ ਘਰ ਵਾਲੇ ਨੂੰ ਜਾਂਦੇ ਜਾਂਦੇ ਇਹ ਗੱਲ ਖੁਦ ਕਹਿ ਗਈ।
ਕਿ ਮੈਂ ਵੀ ਤੇਰੇ ਨਾਲ ਨਹੀਂ ਰਹਿਣਾ, ਮੈਂ ਇੱਥੇ ਮਰਨ ਵਾਲੀ ਹੋ ਚੁੱਕੀ ਸੀ, ਚੰਗਾ ਹੋਇਆ ਤੂੰ ਆਪ ਹੀ ਮੈਨੂੰ ਛੱਡ ਦਿੱਤਾ ਆ। ਜਦੋਂ ਪੇਕੇ ਗਈ ਤਾਂ ਮੰਮੀ ਡੈਡੀ ਮੈਨੂੰ ਬੜਾ ਸਮਝਾਉਣ ਲੱਗੇ ਕਿ ਚੱਲ ਕੋਈ ਨਾ, ਹੌਲੀ ਹੌਲੀ ਬਦਲ ਜੂਗਾ। ਮੈਂ ਵੀ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿਣਾ, ਬਸ ਮੈਂ ਹੈਪੀ ਨਾਲ ਰਹਿਣਾ। ਮੈਂ ਵੀ ਫੋਨ ਕਰਕੇ ਹੈਪੀ ਨੂੰ ਸਾਰਾ ਕੁਝ ਦੱਸ ਦਿੱਤਾ ਤੇ ਹੈਪੀ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਵਿਆਹ ਕਰਨ ਨੂੰ ਤਿਆਰ ਆ। ਹੁਣ ਹੈਪੀ ਦੇ ਘਰ ਵੀ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਫੋਨ ਕਰਕੇ ਆਪਣੀ ਭੂਆ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਤੇ ਉਹਦੀ ਮਾਂ ਵੀ ਆਪਣੇ ਮੁੰਡੇ ਤੇ ਗੁੱਸਾ ਹੁੰਦੀ ਸੀ। ਪਰ ਹੈਪੀ ਨੇ ਉਹਨੂੰ ਸਾਰਾ ਕੁਝ ਸਮਝਾ ਦਿੱਤਾ ਸੀ ਕਿ ਮਾਮੀ ਹੁਣੀ ਉਹਦੇ ਨਾਲ ਚੰਗਾ ਨਹੀਂ ਕਰਦੇ, ਉਹ ਉੱਥੇ ਖੁਸ਼ ਨਹੀਂ ਸੀ। ਹੈਪੀ ਨੇ ਆਪਣੇ ਘਰ ਕਹਿ ਦਿੱਤਾ ਸੀ ਕਿ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਆ। ਹੈਪੀ ਦੀ ਮੰਮੀ ਦਾ ਆਪਣੇ ਪੇਕਿਆਂ ਨਾਲ ਤਾਂ ਰਿਲੇਸ਼ਨ ਖਰਾਬ ਹੋ ਗਿਆ, ਪਰ ਫਿਰ ਉਹਨੇ ਆਪਣੇ ਮੁੰਡੇ ਦੀ ਖੁਸ਼ੀ ਵੇਖੀ। ਉਹਨਾਂ ਨੇ ਖੁਸ਼ੀ-ਖੁਸ਼ੀ ਮੇਰਾ ਹੱਥ ਮੇਰੇ ਮਾਂ-ਪਿਓ ਕੋਲੋਂ ਮੰਗ ਲਿਆ ਤੇ ਮੇਰੇ ਮਾਂ-ਪਿਓ ਨੇ ਵੀ ਮੇਰੀ ਹਾਲਤ ਨੂੰ ਸਮਝਿਆ, ਕਿਉਂਕਿ ਮੈਂ ਤਾਂ ਉਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ ਸੀ। ਮੇਰਾ ਤੇ ਹੈਪੀ ਦਾ ਰਿਸ਼ਤਾ ਪੱਕਾ ਕਰ ਦਿੱਤਾ। ਮੈਨੂੰ ਯਕੀਨ ਨਹੀਂ ਆਉਂਦਾ ਸੀ ਕਿ ਮੈਨੂੰ ਮੇਰਾ ਪਿਆਰ ਮਿਲ ਰਿਹਾ ਤੇ ਵਿਆਹ ਤਾਂ ਸਾਡਾ ਸਿੰਪਲ ਜਿਹਾ ਹੀ ਕਰ ਦਿੱਤਾ। ਹੁਣ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਹੈਪੀ ਨੇ ਮੇਰੀ ਹਰ ਖੁਸ਼ੀ ਨੂੰ ਪੂਰਾ ਕੀਤਾ। ਜਿਸ ਤਰ੍ਹਾਂ ਮੈਨੂੰ ਪਹਿਲਾਂ ਪਿਆਰ ਕਰਦਾ ਸੀ, ਹੁਣ ਵੀ ਮੈਨੂੰ ਉਸੇ ਤਰ੍ਹਾਂ ਪਿਆਰ ਕਰਦਾ ਆ। ਮੈਂ ਮੰਨਦੀ ਹਾਂ ਕਿ ਵਿਆਹ ਤੋਂ ਬਾਅਦ ਕਿਸੇ ਨਾਲ ਰਿਸ਼ਤਾ ਰੱਖਣਾ ਨਜਾਇਜ਼ ਹੋ ਸਕਦਾ ਆ, ਪਰ ਜੇਕਰ ਆਪਣਾ ਹਮਸਫਰ ਆਪਣੇ ਲਈ ਟਾਈਮ ਨਾ ਕੱਢੇ ਜਾਂ ਫਿਰ ਆਪਣੀ ਫੀਲਿੰਗ ਨੂੰ ਨਾ ਸਮਝੇ ਤਾਂ ਫਿਰ ਔਰਤ ਵੀ ਕੀ ਕਰੇ? ਉਹ ਆਪਣੀ ਖੁਸ਼ੀਆਂ ਦਾ ਗਲਾ ਘੁੱਟ ਦੇਵੇ? ਇਹ ਵੀ ਤਾਂ ਚੰਗੀ ਗੱਲ ਨਹੀਂ ਆ ਕਿ ਕੁੜੀਆਂ ਨੂੰ ਵੀ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਨਹੀਂ ਆ। ਪੇਕੇ ਮਾਂ ਪਿਓ ਕਹਿ ਦਿੰਦੇ ਆ ਕਿ ਆਪਣੇ ਸਹੁਰੇ ਘਰ ਜਾ ਕੇ ਸ਼ੌਕ ਪੂਰੇ ਕਰੀਂ, ਤੇ ਸਹੁਰੇ ਜਾ ਕੇ ਜੇ ਇੱਦਾਂ ਦੇ ਹਮਸਫਰ ਮਿਲ ਜਾਣ ਤਾਂ ਫਿਰ ਬੰਦਾ ਕੀ ਕਰੇ? ਇਹੋ ਜਿਹੇ ਨੂੰ ਛੱਡ ਕੇ ਅੱਗੇ ਵੱਧ ਜਾਣਾ ਹੀ ਚੰਗਾ ਆ। ਅਸੀਂ ਇਸ ਗੱਲ ਦੀ ਵੇਟ ਕਰਦੇ ਰਹਿੰਦੇ ਹਾਂ ਕਿ ਇਹ ਅੱਜ ਸੁਧਰੂਗਾ, ਕੱਲ੍ਹ ਸੁਧਰੂਗਾ ਜਾਂ ਬਦਲ ਜਾਊਗਾ, ਪਰ ਉਹ ਇਨਸਾਨ ਕਦੇ ਨਹੀਂ ਬਦਲਦਾ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।